ਆਪ ਸਭ শ্রোਤਿਆਂ ਦਾ ਸਿੰਘ ਦਾ ਲੈਨਜ਼ ਵਿੱਚ ਨਿਗਾਸੂ ਆਗਤ ਹੈ ਅੱਜ ਫਿਰ ਹਾਜ਼ਰ ਹਾਂ ਇੱਕ ਨਵੇਂ ਗੱਲ ਇੱਕ ਨਵੇਂ ਵਿਸ਼ੇ ਦੇ ਨਾਲ ਲੈ ਕੇ ਗੱਲ ਕਾਦੀ ਤੇ ਵਿਸ਼ਾ ਕਾਦਾ ਬਸ ਤੁਸੀਂ ਮਰਚ ਮਸਾਲਾ ਹੀ ਸਮਝੋ ਕੇ ਕਹਿੰਦੇ ਹੁੰਦੇ ਨਾ ਤੰਦ ਨਹੀਂ ਤਾਣੇ ਵਿਗੜੀ ਆ ਸਾਰਾ ਹਵਾ ਹੀ ਉੱਤਿਆ ਜਿੱਦਾਂ ਦੇ ਮਰਨ ਵਾਲੇ ਉਦਾਂ ਦੇ ਖੜਨ ਵਾਲੇ ਜਿੱਦਾਂ ਦਾ ਮੂੰਹ ਉਦਾਂ ਦੀ ਚਪੇੜ ਕਹਿਣ ਤੋਂ ਭਾਵ ਕੇ ਪੰਜਾਬ ਦੇ ਵਿੱਚ ਕਈ ਮੁਹਾਵਰੇ ਨੇ ਜਿਹੜਾ ਮਰਜੀ ਤੁਸੀਂ ਵਰਤ ਲਓ ਜਿਹੜਾ ਤੁਹਾਨੂੰ ਵਧੀਆ ਲੱਗੂ ਤੁਸੀਂ ਉਹੀ ਰੱਖ ਲਿਓ ਪ੍ਰਧਾਨ ਮੰਤਰੀ ਤੋਂ ਲੈ ਕੇ ਚਪੜਾਸੀ ਤੱਕ ਸਾਰੇ ਨੇਤਾ ਨੇ ਸਾਰੇ ਲੀਡਰ ਨੇ ਨਾ ਕੋਈ ਕਾਨੂੰਨ ਨਾ ਕੋਈ ਢਾਂਚਾ ਜਿਸ ਦਾ ਜਿੱਧਰ ਨੂੰ ਵੀ ਮੂੰਹ ਹੈ ਉਧਰ ਨੂੰ ਵੀ ਰੇਸ ਲਾ ਕੇ ਬੈਠਾ ਪੰਜਾਬੀ ਪੰਜਾਬੀ ਦੇ ਚੈਨਲ ਜਿਹੜਾ ਕੰਮ ਕਰਦੇ ਨੇ ਪਹਿਲਾਂ ਤਾਂ ਇਹ ਖਬਰ ਇਦਾਂ ਸੁਣਾਉਣਗੇ ਜਿਦਾਂ ਨਾ ਕਿਤੇ ਕੋਈ ਮਕਈ ਦੇ ਵਿੱਚੋਂ ਕਾਂ ਡਾਉਣ ਲੱਗਾ ਹੁੰਦਾ ਤਾਂ ਇੰਜ ਸੋਚ ਲਓ ਵੀ ਕਿਹਦੇ ਹੱਥ ਤੇ ਸੱਟ ਲੱਗ ਗਈ ਤੇ ਲਹੂ ਵਗਣ ਲੱਪਿਆ ਤੇ ਆਪਾਂ ਉੱਚੀ ਆਵਾਜ਼ ਨਹੀਂ ਮਾਰਦੇ ਹੋ ਭੱਜੀ ਓਏ ਓਏ ਆਈ ਓਏ ਓਏ ਫੜੀ ਓ ਪਾਣੀ ਲਿਆ ਓਏ ਉੱਤੇ ਤੇਲ ਲਾਓ ਹਲਦੀ ਲਾਓ ਡਾਕਟਰ ਨੂੰ ਫੋਨ ਕਰ ਜਦਾਂ ਬਲਦਾ ਖਬਰਾਇਆ ਨਹੀਂ ਹੁੰਦਾ ਵੀ ਜੋ ਮੂੰਹ ਚੋਂ ਦਾ ਬੋਲੀ ਜਾਂਦੇ ਖਬਰਾਂ ਇਦਾਂ ਕਿਲ ਕਿਲ ਕੇ ਸੁਣਾਉਣਗੇ ਜਦਾਂ ਇਕੱਠੇ ਹੋ ਗਏ ਨਾ ਸਾਰੇ ਜਣੇ ਬਿਜਲੀ ਦਾ ਟਰਾਂਸਫਾਰਮਰ ਟੰਗਣ ਲੱਗੇ ਹੁਣ ਵੀ ਬੜਾ ਸਾਹ ਚੜਿਆ ਹੁੰਦਾ ਲਓ ਜੀ ਅੱਜ ਦੀ ਤਾਜ਼ਾ ਤੇ ਵੱਡੀ ਖਬਰ ਲਓ ਜੀ ਮਾਮਲਾ ਖਰਾਬ ਹੋ ਗਿਆ ਕੰਗਣਾ ਰਣੌਤ ਨੇ ਅੱਜ ਆ ਕਹਤਾ ਉਹ ਕੱਲ ਉਹ ਕਹਤਾ ਯਾਰੇ ਕੋਈ ਖਬਰ ਹੈ ਹੋਰ ਸੁਣ ਲੋ ਆਹ ਲਓ ਜੀ ਭਗਵੰਤ ਮਾਨ ਨੇ ਕਰਤਾ ਵੱਡਾ ਐਲਾਨ ਅਗਲੇ ਦਿਨ ਦੀ ਖ਼ਬਰ ਵਿੱਚ ਉਹਦਾ ਤੁਸੀਂ ਸੀਰੀਅਸਲੀ ਐਲਾਨ ਪੜੋ ਤੇ ਐਲਾਨ ਪਤਾ ਕੀ ਹੁੰਦਾ ਕੱਚੇ ਇਤਿਹਾਫਾਂ ਨੂੰ ਪੱਕੇ ਕਰਨ ਲਈ ਸਰਕਾਰ ਕੋਈ ਜਲਦੀ ਫੈਸਲਾ ਲੂਗੀ ਹੁਣ ਤੁਸੀਂ ਸੋਚੋ ਪਏ ਇਹਦੇ ਵਿੱਚ ਵੱਡਾ ਐਲਾਨ ਵਾਲੀ ਕਿਹੜੀ ਗੱਲ ਆ ਕਿਸੇ ਵਿਚਾਰੇ ਦੀ ਸੜਕ ਦੇ ਉੱਤੇ ਰੇੜੀ ਐਕਸੀਡੈਂਟ ਨਾ ਪਲਟ ਜੂਗੀ ਸਾਰਾ মিডিਆ ਉੱਥੇ ਇਕੱਠਾ ਹੋ ਜਾਂਦਾ ਉਹਦੇ ਤੇ ਹੀ ਮਸਾਲੇ ਭੁੱਕ ਭੁੱਕ ਕੇ ਖਬਰ ਬਣਾਈ ਜਾਣਗੇ ਕਦੀ ਖੱਬਿਓ ਸੱਜਿਓ ਉੱਤੋਂ ਥੱਲੇੋਂ ਪਤਾ ਨਹੀਂ ਕੀ ਕੀ ਕਿਥੋਂ ਗੱਲਾਂ ਉਤਰਦੀਆਂ ਇਹਨਾਂ ਨੂੰ ਬੜੇ ਜ਼ੋਰ ਦੀ ਵੱਡੀ ਸੱਟ ਭਿਆਨਕ ਟੱਕਰ ਭਿਆਨਕ ਟੱਕਰ ਗਾਦੀ ਸਾਈਕਲ ਵਾਲਾ ਵਿਚਾਰਾ ਰੱਖੇ ਵਿੱਚ ਵੱਜ ਜਾਂਦਾ ਇਹਨੂੰ ਹੀ ਭਿਆਨਕ ਟੱਕਰ ਦਾ ਨਾਮ ਦੇ ਦੇਣਗੇ ਮੇਰੇ ਕਹਿਣ ਤੋਂ ਭਾਵੇਂ ਆ ਨੈਤਿਕਤਾ ਦਾ ਵੀ ਖਾਤਮਾ ਜ਼ਿੰਮੇਵਾਰੀ ਤੇ ਪਹਿਲੇ ਮੋੜੇ ਤੇ ਕੋਈ ਨਹੀਂ ਲੰਡਾ ਚੜਾ ਪਹਾੜੀ ਬੁੱਲੇ ਉਹ ਇੱਕ ਭੈਣ ਜੀ ਨੇ ਵਿਚਾਰੇ ਕੀਰਤਨ ਕਰਦੇ ਨੇ ਉਹਨਾਂ ਦਾ ਕੋਈ ਦਿੱਲੀ ਕਮੇਟੀ ਦੇ ਨਾਲ ਮਾਮੂਲੀ ਜਿਹਾ ਕੋਈ ਛੋਟਾ ਜਿਹਾ ਝਗੜਾ ਕਲੇਸ਼ ਕਹਿ ਲੋ মিডিਆ ਪਹੁੰਚ ਗਿਆ ਉਹਨਾਂ ਦੇ ਘਰੇ ਦਿੱਤ ਮਨਾ ਨਹੀਂ ਲੜਾ ਕਿਸੇ ਦਾ ਵੀ ਜਿੱਤ ਤੇਰੇ ਦੀ ਤੁਸੀਂ ਐਦਾਂ ਕਿਉਂ ਕਹਿ ਰਹੇ ਹੋ ਤੁਸੀਂ ਐਦਾਂ ਕਿਉਂ ਕਹਿ ਰਹੇ ਨਿੱਕੀ ਜੀ ਗੱਲ ਨੂੰ ਐਦਾਂ ਛਾਲਣ ਲੱਗੇ ਨੇ ਐਦਾਂ ਛਾਲਣ ਲੱਗੇ ਨੇ ਭਰਾਓ ਸਾਡੀਆਂ ਗੱਲਾਂ ਨੂੰ ਛਾਲਣ ਲਈ ਤਾਂ ਦੁਸ਼ਮਣ ਹੀ ਬਥੇਰੇ ਆ ਜੇ ਸਾਰਾ ਕੰਮ ਇਹ ਤੁਸੀਂ ਹੀ ਕਰਨਾ ਤੇ ਗੋਦੀ মিডিਆ ਵਿਚਾਰਾ ਕੀ ਕਰੂਗਾ ਉਹਨਾਂ ਉਹਨਾਂ ਵਾਸਤੇ ਵੀ ਕੋਈ ਕੰਮ ਰਹਿਣ ਦੋ ਉਹਨਾਂ ਨੂੰ ਕਿਉਂ ਤੁਸੀਂ ਵਿਲੇ ਕਰਨ ਲੱਗੇ ਜੇ ਕਿਉਂ ਅਥਲ ਕਰਨ ਲੱਗੇ ਨੇ ਉਹਨਾਂ ਨੇ ਵੀ ਵਿਚਾਰਿਆਂ ਨੇ ਚਾਰ ਪੈਸੇ ਕਮਾਉਣੇ ਕੋਈ ਖਬਰ ਖੁਬਰ ਦੇ ਕੇ ਤੇ ਦੂਸਰਾ ਕਿਸਾਨ ਯੂਨੀਅਨ ਨੇ ਮਤ ਮਾਰੀ ਹੈ 18 ਜੀਤ 23 ਚੁੱਲੇ ਇੱਕ ਮੋਰਚਾ 32 33 ਲੀਡਰ ਚਿੜੀ ਦੇ ਪਹੁੰਚੇ ਜਿਹੜਾ ਪੰਜਾਬ ਰਹਿ ਗਿਆ ਮੇਰਾ ਖਿਆਲ ਇਹਦੇ ਪਤਾ ਨਹੀਂ 30 35 ਜ਼ਿਲ੍ਹੇ ਵੀ ਹੈਗੇ ਕਿ ਨਹੀਂ ਹੈਗੇ ਮੇਰੀ ਜਾਣਕਾਰੀ ਜਿਨੀ ਇੰਨੇ ਕੀ ਹੋਣੇ ਆ ਤੇ 32 33 ਇਹਨਾਂ ਦੇ ਲੀਡਰ ਬਣੇ ਫਿਰਦੇ ਆ ਇਹਨਾਂ ਦਾ ਜਿਹੜਾ ਵੀ ਲੀਡਰ ਕੋਈ ਵੀ ਬਿਆਨ ਦੇ ਦੇ ਉਹ ਬਸ ਦੇ ਜੱਕਲਾ ਕੇ ਅਗਲੇ ਦਿਨ ਮੀਡੀਆ ਵਾਲੇ ਪਤਨ ਖਰੇ ਮੀਡੀਆ ਵਾਲੇ ਨੂੰ ਪੈਸੇ ਦਿੰਦੇ। ਉਗਰਾਹਾਂ ਦਾ ਵੱਡਾ ਬਿਆਨ ਰਾਜਿਆੜ ਦੀ ਕੇਂਦਰ ਨੂੰ ਚੇਤਾਵਨੀ ਤੇ ਚੇਤਾਵਨੀ ਪਤਾ ਕੀ ਹੁੰਦੀ ਹੈ? ਜੇ ਤੁਸੀਂ ਮੰਗਾ ਨਾ ਮੰਗੀਆਂ ਤੇ ਭੰਕਰ ਸੱਟੇ ਨਿਕਣਗੇ। ਕੇਂਦਰ ਗੱਲ ਮੰਨਦੀ ਮਨ ਦੀ ਕੋਈ ਵੀ ਨਹੀਂ ਤੇ ਸੱਟਾ ਪਤਾ ਕਿਹੜਾ ਨਿਕਲਦਾ। ਮਹੀਨੇ ਵਿੱਚੋਂ 35 ਦਿਨ ਤੇ ਫਿਰ ਮੀਟਿੰਗਾਂ ਕਰਦੇ ਆ। ਅਖੀਰ ਵਿੱਚ ਇੱਕ ਫੈਸਲਾ ਹੁੰਦਾ। ਉਸ ਫੈਸਲੇ ਤੇ ਫੇਰਾ ਆਪਣੇ ਜਿਹੜੇ ਚੈਨਲਾਂ ਵਾਲੇ ਭਾਜੀ ਹੋਣੀ ਆ। ਇਹ ਲੱਗ ਪਿੰਦਾ ਰੌਲਾ ਪਾਉਣ ਵੱਡਾ ਬਿਆਨ ਵੱਡਾ ਫੈਸਲਾ ਆਰ ਜਾਂ ਪਾਰ ਦੀ ਲੜਾਈ ਇੱਧਰ ਜਾਂ ਉੱਧਰ ਵੱਡਾ ਫੈਸਲਾ ਇਹ ਹੁੰਦਾ ਕਿ ਐਤ ਕੀ ਮੋਗੇ ਵਾਲੀ ਲਾਈਨ ਦੇ ਉੱਤੇ ਧਰਨਾ ਦੇਾਂਗੇ ਸਰਕਾਰ ਦੋ ਦਿਨ ਵੈਸੇ ਹੀ ਟ੍ਰੇਨਾਂ ਬੰਦ ਰੱਖ ਲੈਂਦੀ ਉਦੋਂ ਉਸ ਲਾਈਨ ਦੇ ਉੱਤੇ ਮੁੜ ਕੇ ਪੁਲਿਸ ਭੇਜ ਕੇ ਇਹਨਾਂ ਨੂੰ ਉਠਾ ਦਿੰਦੀ ਆ ਬੱਸ ਫੜਨ ਨੂੰ ਲੱਗ ਗੱਡਾ ਕੋਈ ਨਹੀਂ ਹੁੰਦਾ ਪੁਲਿਸ ਵਾਲੇ ਇਹਨਾਂ ਨੂੰ ਆਪਣੀ ਗੱਡੀ 'ਚ ਚੜਾ ਕੇ ਆਖੇ ਜੀ ਥਾਣੇ ਲੈ ਕੇ ਥਾਣੇ ਲੈ ਕੇ ਉੱਥੇ ਥਾਣੇ ਜਾ ਕੇ ਫਿਰ ਇਹਨਾਂ ਚਾਹ ਪਾਣੀ ਪਿਲਾ ਕੇ ਇਹਨਾਂ ਦੀ ਮਾਲਸ਼ ਮੂਛ ਕਰਦੀ ਰਹਿੰਦੀ ਪੁਲਿਸ ਇੰਜ ਲੱਗਦਾ ਜਿਦਾਂ ਸਾਰੇ ਨਾ ਰਲੇ ਹੁੰਦੇ ਨੇ ਹੈ ਵੀ ਰਲੇ ਐ ਵਸੇ ਚ ਕੋਈ ਸ਼ੱਕ ਨਹੀਂ ਹੈਗਾ ਹੋ ਸਕਦਾ ਨਾ ਵੀ ਰਲੇ ਹੋਣ ਪਰ ਮੈਨੂੰ ਲੱਗਦਾ ਘਰੇਲੇ ਆ ਤੇ ਲੱਗਦਾ ਹੋ ਸਕਦਾ ਤੁਹਾਨੂੰ ਵੀ ਲੱਗਦਾ ਹੋਵੇ ਕਿ ਰਲੇ ਹੋਣੇ ਫਿਰ ਅਗਲੇ ਦਿਨ ਇੱਕ ਹੋਰ ਖਬਰ ਆ ਜਾਂਦੀ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਵੱਡਾ ਐਲਾਨ ਐਲਾਨ ਪਤਾ ਕੀ ਹੁੰਦਾ ਸਿੱਖ ਕੌਮ ਇੱਕ ਝੰਡੇ ਹੇਠ ਇਕੱਠੀ ਹੋਵੇ ਕਰ ਲੋ ਗੱਲ ਉਹ ਝੰਡਾ ਕਿ ਐਰਪੋਰਟ ਆ ਵੀ ਜਿੱਥੇ ਜਹਾਜ਼ ਨੇ ਉਤਰਨਾ ਤੇ ਸਾਰੀ ਕੌਮ ਨੇ ਮੁੜ ਕੇ ਉਹਦੇ ਵਿੱਚ ਵੜ ਕੇ ਅਮਰੀਕਾ ਚਲ ਜਾਣਾ ਅਮਰੀਕਾ ਵਾਲੇ ਤੇ ਵੈਸੇ ਹੀ ਉਹ ਟਰੰਪ ਭਾਗ ਦੁਖੀ ਹੋਇਆ ਪਿਆ ਉਹ ਤੇ ਅਜਾਜ ਪਰ ਪਰ ਕੇ ਵਾਪਸ ਭੇਜਣ ਲੱਗਾ ਤੇ ਵੈਸੇ ਵੀ ਉਹ ਜਿਹੜਾ ਇੱਕ ਝੰਡਾ ਵਾ ਉਹ ਝੰਡਾ ਹੈ ਕਿੱਥੇ ਆ ਕਿਹੜੀ ਥਾਂ ਦੇ ਉੱਤੇ ਲਾਇਆ ਹੋਇਆ ਉਹਦਾ ਕੋਤਾ ਪਤਾ ਐਡਰੈਸ ਸਰਨਾਮਾ ਹੈਗਾ ਕੋਈ ਫਿਰ ਇਹ ਵੀ ਦੱਸ ਦਿਓ ਇਕੱਠੇ ਹੋਣਾ ਕਾਦੇ ਲਈ ਆ ਕੋਈ ਲੰਗਰ ਲਾਉਣ ਲੱਗੇ ਜੇ ਜਾਂ ਬਾਦਲ ਦੀ ਵਰਸੀ ਮਨਾਉਣ ਲੱਗੇ ਜੇ ਜਾਂ ਲੋਗਵਾਲ ਨੂੰ ਸਨਮਾਨ ਦੇਣਾ ਮਤਲਬ ਘੜੀ-ਕੜਾਈ ਇੱਕੋ ਗੱਲ ਘਮ ਘਮ ਕੇ ਜਦ ਕੋਈ ਗੱਲ ਨਹੀਂ ਬੋੜਦੀ ਕੋਈ ਫੈਸਲਾ ਨਹੀਂ ਹੁੰਦਾ ਕੋਈ ਸਮਝ ਨਹੀਂ ਲੱਗਦੀ ਬਹੁਣੇ ਕਰੀਏ ਤੇ ਕਰੀਏ ਕੀ ਉਦੋਂ ਬਿਆਨ ਦਾਗ ਦਿੰਦੇ ਆ ਸਿੱਖ ਕੌਮ ਇੱਕ ਝੰਡੇ ਥੱਲੇ ਇਕੱਠੇ ਹੋਏ ਤੁਸੀਂ ਯਕੀਨ ਕਰਿਓ ਮੈਂ ਖੁਦ ਉਸ ਝੰਡੇ ਨੂੰ ਲੱਬਣ ਦੀ ਬੜੀ ਕੋਸ਼ਿਸ਼ ਕੀਤੀ ਮੈਨੂੰ ਵੀ ਉਹ ਝੰਡਾ ਨਹੀਂ ਲੱਭਾ ਪਿਆ ਹੈਗਾ ਕਿੱਥੇ ਆ ਏਕਤਾ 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 ਬਸ ਇਹ ਰੌਲਾ ਪਾਈ ਜਾਣਗੇ ਹੋਕਾ ਦੇ ਜਾਣਗੇ ਮਿਰਚਾਂ ਵੇਚਣ ਵਾਲਿਆਂ ਵਾਂਗ ਪੰਥਕ ਜਥੇਬੰਦੀਆਂ ਤੇ ਜਦੋਂ ਜਥੇਬੰਦੀਆਂ ਦੇ ਬੰਦੇ ਗਿਣਦੇ ਆ ਇੱਕ ਜਥੇਬੰਦੀ ਵਿੱਚ 3.5 ਬੰਦੇ ਹੁੰਦੇ ਆ ਤੇ 3.5 ਨੂੰ 10 ਤੇ ਗੁਣਾ ਕਰ ਲੋ ਤੇ ਬਣੇ 35 ਜੇ 35 ਬੰਦਿਆਂ ਦੀ ਏਕਤਾ ਨਹੀਂ ਹੋ ਸਕਦੀ ਜੇ 35 ਬੰਦੇ ਇੱਕ ਝੰਡੇ ਥਲੇ ਇਕੱਠੇ ਨਹੀਂ ਹੋ ਸਕਦੇ ਚਲੋ ਆਪਾਂ 35 ਨੂੰ ਛੱਡੋ ਆਪਾਂ 350 ਬੰਦਾ ਕਹਿ ਦਿੰਨੇ ਆ 400 500 ਗੱਲ ਉਹ ਤੋਂ ਆਦੇ ਜੇ 500 ਬੰਦਾ ਕੌਮ ਦਾ ਇਕੱਠਾ ਨਹੀਂ ਹੋ ਸਕਦਾ ਭਲਾ ਅਸੀਂ ਕਿਹੜਾ ਚਤੌੜ ਦਾ ਖੇਲਾ ਜਿੱਤ ਲਾਂਗੇ ਅਸਲ ਤੇ ਵਿੱਚ ਗੱਲ ਏਕਤਾ ਦੀ ਨਹੀਂ ਹੈਗੀ ਤੇ ਨਾ ਇੱਕ ਝੰਡੇ ਥਲੇ ਇਕੱਠੇ ਹੋਣ ਦੀ ਗੱਲ ਆ ਇਹ ਕੋਈ ਛਤਰੀ ਥੋੜੀ ਆ ਵੀ ਮੈਂ ਬਹੁਤ ਪੈਂਡਿਆ ਛਤਰੀਆਂ ਨਹੀਂ ਤੇ ਚਲੋ ਸਾਰੇ ਇੱਕ ਛਤਰੀ ਥਲੇ ਇਕੱਠੇ ਹੋ ਜੂ ਕੌਮ ਸਾਰੇ ਇਕੱਠੀ ਆ ਸਾਰੇ ਇੱਕ ਕੌਮੇ ਹੀ ਝੰਡੇ ਦੇ ਥੱਲੇ ਇਕੱਠੇ ਹੀ ਨੇ ਮਸਲਾ ਇਹ ਆ ਕਿ ਪ੍ਰੋਗਰਾਮ ਕੋਈ ਨਹੀਂ ਹੈਗਾ ਦੇਣ ਲਈ ਕੌਮ ਨੂੰ ਵੀ ਪ੍ਰੋਗਰਾਮ ਕੀ ਦੇਣ ਪਹਿਲਾਂ ਤੇ ਇਹ ਨਹੀਂ ਅਜੇ ਤੱਕ ਇਹ ਮਰਵਾ ਸਕੇ ਵੀ ਸਿੱਖ ਕੌਮ ਦਾ ਸਹੀ ਲੀਡਰ ਕੌਣ ਹੈ ਵਾਹਿਦ ਲੀਡਰ ਕੌਣ ਹੈ ਜਦੋਂ ਕਿਸੇ ਇੱਕ ਲੀਡਰ ਦੀ ਸਥਾਪਤੀ ਹੋਣ ਦਾ ਸਮਾਂ ਆਉਂਦਾ ਉਦੋਂ ਇਹ ਲਾਲਾ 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 ਕਰਕੇ ਚੋ ਆਮ ਆਮ ਆਦਮੀ ਜਿਹਾ ਨਾਂ ਰੱਖਿਆ ਉੱਤਰ ਨੂੰ ਤੁਰ ਪੇ ਤੇ ਮੁੱਖ ਮੰਤਰੀ ਪਤਾ ਕਿ ਉਹਨੂੰ ਬਣਾਤਾ ਭਗਵੰਤ ਮਾਨ ਨੂੰ ਉਹ ਲਾਇਕ ਕਮੇਡੀ ਨੂੰ ਕੀ ਪਤਾ ਹੁੰਦਾ ਵਾ ਰੂਲ ਕਿਦਾਂ ਕਰਨਾ ਉਹ ਕੋਈ ਇੰਨੀ ਪੜ੍ਹਾਈ ਹੈਗੀ ਆ ਕੋਈ ਇੰਨੀ ਵਿਦਿਆਜੁਗਤਾ ਉਹਦੀ ਹੈਗੀ ਆ ਵਿਦਿਆਦੀ ਵੀ ਨਹੀਂ ਗੱਲ ਹੁੰਦੀ ਯੂਨੀਵਰਸਿਟੀ ਦੀਆਂ ਡਿਗਰੀਆਂ ਕੋ ਲੀਡਰ ਨੇ ਕਿਸ ਨੂੰ ਸਥਾਪਿਤ ਕਰ ਦਿੰਦੀਆਂ ਮਹਾਰਾਜਾ ਰਣਜੀਤ ਸਿੰਘ ਦੇ ਕੋਲ ਕਿਹੜੀ ਡਿਗਰੀ ਹੈ ਕਿੱਡਾ ਵੱਡਾ ਲੀਡਰ ਸੀ ਉਹ ਅੱਜ ਯੂਕਰੇਨ ਦਾ ਆਪਣਾ ਰੈਜਿਲੈਂਸ ਕੀ ਭਾਜੀ ਉਹ ਉਹ ਵੀ ਤਾਂ ਕਮੇਡੀ ਸੀਗਾ ਦੇਖੋ ਉਹ ਆਪਣੇ ਵੱਲੋਂ ਆਪਣੀ ਕੌਮ ਦਾ ਕਿੱਡਾ ਵੱਡਾ ਲੀਡਰ ਸਥਾਪਿਤ ਹੋ ਚੁੱਕਾ ਨਾ ਉਹ ਅਗਲੇ ਨੇ ਜਾਣ ਦੀ ਪ੍ਰਵਾਹ ਨਹੀਂ ਕੀਤੀ ਮਿਲਟਰੀ ਵਾਲੀ ਵਰਦੀ ਪਾ ਕੇ ਤੇ ਟੈਂਕਾਂ ਦੇ ਵਿੱਚ ਬਹਿ ਕੇ ਮੁਰੇ ਹੋਣ ਲੱਗਾ ਆ ਅਮਰੀਕਾ ਦੇ ਵਿੱਚੋਂ ਟਰੰਪ ਨੂੰ ਮਿਲਣ ਗਿਆ ਸੀ ਤੇ ਉੱਥੇ ਉਦਾਂ ਜੀਨ ਪਾ ਕੇ ਚਲਾ ਗਿਆ ਉਹ ਉਹਦਾ ਮਜ਼ਾਕ ਡਾਉਣ ਤੂੰ ਕਦੇ ਕੋਟ ਪੈਂਟ ਟਾਈ ਵੀ ਲਾ ਲਿਆ ਕਰ ਅਗਲਾ ਕਹਿੰਦਾ ਮੇਰੀ ਸਾਰੇ ਕੌਮ ਤੇ ਕਹਿੰਦਾ ਮਜ਼ਾਈਲਾਂ ਦੇ ਥੱਲੇ ਮਾਰੇ ਠਾਂ ਤੇ ਮੈਂ ਟਾਈਆਂ ਲਾ ਕੇ ਤੁਰਿਆ ਫਿਰਾਂ ਇਹਨੂੰ ਕਹਿੰਦੇ ਲੀਡਰ ਜਿਹਨਾਂ ਨੂੰ ਆਪਣੇ ਕੌਮ ਦਾ ਬਹੁਤ ਦਰਦ ਹੁੰਦਾ ਇਹ ਵੀ ਨਹੀਂ ਪਤਾ ਅਮਰੀਕਾ ਤੋਂ ਕੋਈ ਗੱਲ ਮਨਵਾ ਸਕਿਆ ਜਾਂ ਨਹੀਂ ਮਨਾ ਸਕਿਆ ਪਰ ਅਗਲਾ ਟਰੰਪ ਦੇ ਮੁਰੇ ਆਕੜ ਆਕੜ ਕੇ ਬੋਲਦਾ ਸੀ ਏਨੇ ਮੁੱਤੇ ਇਹਨੂੰ ਪਹਿਲਾਂ ਮਰਾਸੀਆਂ ਨੂੰ 15 ਮਿੰਟ ਅਗਲੇ ਦੇ ਸੋਲੇ ਗਈ ਜੋਸਫ ਤਾਂ ਹੀ ਕਰੀ ਜਲਡੂ ਮਾਨ ਨੂੰ ਮੁਰਕੇ ਸਿਰ ਜੈ ਨੀ ਵੀ ਪਾ ਕੇ ਹੱਥ ਚ ਕੁੱਟ ਕੇ ਗੁੱਡਿਆਂ ਚ ਬਸਾਈ ਸਲੋ ਤਾਂ ਕੰਨ ਖੱਬੇ ਪਾਸੇ ਕਰਕੇ ਟ੍ਰਾਂਸਲਿਟਰ ਨੂੰ ਪੁੱਛੋ ਟਰੰਪ ਕੀ ਕਹਿੰਦਾ ਭਲਾ ਚਲੋ ਮੰਨ ਲਿਆ ਤੂੰ ਤੇਰ ਕੋ ਪੜਾਈ ਨਹੀਂ ਹੈਗੀ ਤੂੰ ਨਹੀਂ ਪੜਿਆ ਲਿਖਿਆ ਤੈਨੂੰ ਨਹੀਂ ਅੰਗਰੇਜ਼ੀ ਆਂਦੀ ਉਹਨੇ ਕੋ ਮਸਲਾ ਜ਼ਬਾਨ ਤਾਂ ਕਿਸੇ ਨੂੰ ਹੋ ਸਕਦਾ ਕਿਸੇ ਨੂੰ ਨਾ ਆਉਂਦੀ ਹੋਵੇ ਪਰ ਤੈਨੂੰ ਆਪਣੀ ਤਾਂ ਆਉਂਦੀ ਹੈ ਨਾ ਪਰ ਯਾਰ ਕੋ ਅਕਲ ਮਤ ਵੀ ਤਾਂ ਬੰਦੇ ਨੂੰ ਹੋਣੀ ਚਾਹੀਦੀ ਹੈ ਕਿ ਨਹੀਂ ਅਗਲੇ ਕੁਰਸੀ ਤੇ ਬਹਿਣ ਨੂੰ ਖਬਿਆਸ ਦਾ ਇਸ਼ਾਰਾ ਕਰਨਗੇ ਇਹ ਭਾਜੀ ਕਿਆ ਹਸ ਮਲਾਉਣ ਦੇ ਭਲੇਖੇ ਚ ਅਗਲੇ ਦਾਸ ਪੜ੍ਹ ਲੂ ਹੁਣ ਜਾਂ ਤਾਂ ਮੋਦੀ ਨੂੰ ਗੁੰਗਿਆਂ ਵਾਲੇ ਸਕੂਲ ਦੇ ਵਿੱਚ ਪੜ੍ਹਨੇ ਪਾਇਆ ਜਾਵੇ ਕਿ ਉਹ ਗੁੰਗਿਆਂ ਵਾਲੇ ਇਸ਼ਾਰੇ ਸਮਝਾਉਣੇ ਨੂੰ ਵੀ ਐਸ ਐਸ ਹੱਥ ਦਾ ਇਸ਼ਾਰਾ ਮਾਰੀ ਤੇ ਦਾ ਕੀ ਮਤਲਬ ਪਰ ਉਹ ਪੜ੍ਹਾਈ ਤਾਂ ਵੈਸ ਵਿੱਚ ਜਿਹੜੇ ਗੁੰਗਿਆਂ ਬੋਲਿਆਂ ਵਾਸਤੇ ਹੁੰਦੀ ਹੈ ਮੋਦੀ ਨਾ ਕਿ ਪਾਸੇ ਗੁੰਗਾ ਨਾ ਬੋਲਾ ਪਟਾਕ ਪਟਾਕ ਬੋਲਦਾ ਉਦਾਂ ਤਾਂ ਪਰ ਜੋ ਵੀ ਬੋਲਦਾ ਹੈ ਬੋਲਦਾ ਸਿਰੇ ਦਾ ਝੂਠ ਹੀ ਹੁੰਦਾ ਹੈ ਤੇ ਗੋਦੀ ਮੀਡੀਆ ਇਹਦੇ ਝੂਠ ਨੂੰ ਹੀ ਵਿਸ਼ਵਗੁਰੂ ਦਾ ਨਾਮ ਦੇ ਛੜਦਾ ਇਹਦੇ ਭਾਸ਼ਣ ਦੀ ਸ਼ੁਰੂਆਤ ਪਤਾ ਕਿਵੇਂ ਹੁੰਦੀ ਹੈ ਬਹਿਣੋ ਔਰ ਭਾਈਓ ਭਾਰਤ ਪ੍ਰਗਤੀ ਕੀ ਲੀਹਾਂ ਉਪਰ ਚੱਲ ਰਹਾ ਹੈ ਉਹ ਦਿੱਲੀ ਤੋਂ ਬੰਬਈ ਤੱਕ ਟ੍ਰੇਨ ਤਾਂ ਤੁਹਾਡੀ ਲੀਹਾਂ ਤੇ ਨਹੀਂ ਚੱਲਦੀ ਤੇ ਪੂਰਾ ਦੇਸ਼ ਕਿਹੜੀਆਂ ਲੀਹਾਂ ਤੇ ਭਲਾ ਚੱਲ ਪਿਆ ਇਸ ਤੋਂ ਵੱਡੀ ਗੱਪ ਹੋਰ ਕਿਹੜੀ ਹੋ ਸਕਦੀ ਹੈ 140 ਕਰੋੜ ਮਨੁੱਖਾਂ ਵਿੱਚੋਂ ਸਿਰਫ 40 ਕਰੋੜ ਜਾਣਿਆਂ ਦੇ ਕੋਲ ਹੀ ਜੇਬ ਵਿੱਚ ਖਰਚਣ ਲਈ ਪੈਸੇ ਆ ਬਾਕੀਆਂ ਦੇ ਕੋਲ ਖਰੀਦਣ ਲਈ ਪੈਸੇ ਹੈ ਨਹੀਂ ਸੌਣ ਲਈ ਘਰ ਹੈ ਨਹੀਂ ਖਾਣ ਲਈ ਭੋਜਨ ਹੈ ਨਹੀਂ ਬਸ ਇਹੋ ਪ੍ਰਗਤੀ ਆ ਤੁਹਾਡੀ ਇਹੋ ਵਿਕਾਸ ਆ ਤੁਹਾਡਾ ਤੇ ਇਹੋ ਹੀ ਵਿਸ਼ਵਗੁਰੂ ਦਾ ਵੈਜਾ ਤੁਹਾਡੇ ਪਾਸ ਇਸ ਤੇ ਮਾਣ ਕਰੋ ਤੇ ਰੱਜ ਰੱਜ ਕੇ ਕਹੋ ਕਿ ਅਸੀਂ 1 ਅਰਬ ਲੋਕਾਂ ਨੂੰ ਭੁੱਖੇ ਮਾਰਨ ਦੇ ਵਿੱਚ ਰਿਕਾਰਡ ਸਥਾਪਿਤ ਕੀਤਾ ਹੈ ਗੱਲ ਕੱਲੇ ਮੋਦੀ ਦੀ ਵੀ ਨਹੀਂ ਹੈਗੀ ਆ ਸਾਡਾ ਜਿਹੜਾ ਲੀਡਰ ਲਾਣਾ ਚੁਰਿਆ ਫਿਰਦਾ ਨਾ ਪੰਜਾਬ ਦੇ ਵਿੱਚ ਇਹ ਵੀ ਘਟ ਨਹੀਂ ਹੈਗੀ ਇਹਨਾਂ ਨੇ ਤਾਂ ਮੋਦੀ ਨੂੰ ਵੀ ਪਿੱਛੇ ਛੱਡਿਆ ਪਹਿਲਾਂ ਬਾਦਲ ਨੇ ਨਾਨਕਨ ਵਾਸਤੇ ਨਿਕਲਦਾ ਹੁਣ ਉਹਦਾ ਮੁੰਡਾ ਸਮੁੰਦਰੀ ਹਾਲ ਚੜ ਗਿਆ ਉਹ ਨਿਕਲਣਾ ਨਹੀਂ ਚਾਹੁੰਦਾ ਰੱਬ ਨੇ ਤੁਹਾਨੂੰ ਕਾਰੋਬਾਰ ਦਿੱਤਾ ਰੱਬ ਨੇ ਵੀ ਕਹਾਦਾ ਦਿੱਤਾ ਵਾਖੇ ਝੂਠ ਸੁਭਾਨ ਬੋਲ ਕੇ ਇਕੱਠਾ ਕੀਤਾ ਸ਼੍ਰੋਮਣੀ ਕਮੇਟੀ ਦੇ ਰਹੀਂ ਕਾਲੀ ਦਲ ਦੇ ਰਹੀਂ ਗੁਰੂ ਦੀ ਗੋਲਗੱਦਾ ਪਹਾ ਲੁੱਟ ਲੁੱਟ ਕੇ ਤਾਂ ਜ਼ਮੀਨ ਜਾਇਦਾਦਾਂ ਬਣਾਈਆਂ ਜਿੰਨੇ ਜਨੇ ਢਿੱਡ ਤੁਹਾਡੇ ਵੱਡੇ ਆ ਨਾ ਫੁੱਲੇ ਪਿਆ ਇਹ ਇਹਦੇ ਨਾਲੋਂ ਵੀ ਕਈ ਹਜ਼ਾਰਾਂ ਗੁਣਾ ਸੱਚੀ ਮਿੱਚੀ ਜਾਦੇ ਵੱਡੇ ਆ ਦੇਖਣ ਚ ਤੇ ਬਹੁਤ ਛੋਟੇ ਨੇ ਪੰਜ ਵਾਰੀ ਮੁੱਖ ਮੰਤਰੀ ਬਣ ਕੇ ਵੀ ਢਿੱਡ ਨਹੀਂ ਭਰਿਆ ਸ਼੍ਰੋਮਣੀ ਕਮੇਟੀ ਦਾ ਸਾਰਾ ਮਾਲ ਹਜਮ ਕਰ ਲਿਆ ਚੱਟ ਲਿਆ ਫੇਰ ਵੀ ਢਿੱਡ ਨਹੀਂ ਭਰਿਆ ਤੇ ਲੀਡਰ ਬਣ ਦਾ ਚਾਹ ਚੜਿਆ ਰਹਿਦਾ ਇਹਨਾਂ ਨੂੰ ਗੋਡੇ-ਗੋਡੇ ਕਾਬਲੀਅਤ ਹੋਵੇ ਤੇ ਲੀਡਰ ਜੰਮ-ਜੰਮ ਬਣੋ ਕਾਮਨੂ ਕੀ ਇਤਰਾਜ ਆ ਯਾਰ ਤੁਹਾਡੇ ਚ ਕੋਈ ਕਰਤੂਤ ਹੀ ਨਹੀਂ ਲੀਡਰਾਂ ਵਾਲੀ ਤਹ ਬੜੋ ਬੜੀ ਕੌਮ ਦੇ ਗਾਲ ਮਰੀ ਜੂ ਵਾਂਗੂ ਫੇਰ ਵਿੱਚ ਵੜੀ ਜਾਂਦੇ ਜੇ ਮਾਨ ਸਾਹਿਬ ਸਾਡੇ ਸਿਮਰਿੰਦਰ ਸਿੰਘ ਮਾਨ ਵੀ ਸਾਡੇ ਚੰਗੇ ਮੈਂ ਉਹਨਾਂ ਨੂੰ ਪਰਸਨਲੀ ਜਾਣੀ ਕਿ ਪਸੰਦ ਕਰਦਾ ਆ ਕਿ ਵਧੀਆ ਬੰਦੇ ਕੁਰਬਾਨੀ ਵਾਲੇ ਵੀ ਨੇ ਇੱਕ ਸਟੈਂਡ ਤੇ ਰਹਿਣ ਵਾਲੇ ਨੇ ਪਰ ਉਹਨਾਂ ਦੀ ਵੀ ਇੱਕ ਬੜੀ ਵੱਡੀ ਸਮੱਸਿਆ ਵਾ ਉਹਨਾਂ ਨੂੰ ਕੋਈ ਨਾਲ ਦਾ ਸੰਗੀ ਸਾਥੀ ਮਾੜੀ ਚ ਸਲਾਹ ਦੇ ਦੇਵੇ ਜਾਂ ਕੋਈ ਪ੍ਰਸ਼ਨ ਪੁੱਛ ਲਵੇ ਤੇ ਅੱਗੇ ਉਹਨਾਂ ਨੂੰ ਪੈ ਜਾਂਦੇ ਜਿੱਦਾਂ ਅਲਕ ਵੜ ਕੇ ਦੇਖਣੇ ਚੱਡੀ ਲਾਤੀ ਹੁੰਦੀ ਹੈ ਉਹ ਮੈਂ ਪੜਿਆ ਲਿਖਿਆ ਬੰਦਾ ਹੈਗਾ ਉਹ ਭਾਈ ਅਗਲੇ ਨੇ ਸਲਾਹ ਦਿੱਤੀ ਆ ਉਹ ਕਿਤੇ ਸਰਟੀਫਿਕੇਟ ਥੋੜੀ ਖੋਣ ਆ ਗਿਆ ਜਾਂ ਅਗਲੇ ਨੇ ਕੋਈ ਇਹ ਤਨ ਕਲੇਮ ਕੀਤਾ ਵੀ ਸਾਨੂੰ ਪਹਿਲਾਂ ਸਰਟੀਫਿਕੇਟ ਉਹ ਡਿਗਰੀ ਵਖਾ ਆਪਣੀ ਕਿਥੋਂ ਲਈ ਇਹ ਤਾਂ ਨਹੀਂ ਕਿਹਾ ਅਗਲੇ ਨੇ ਚਲੋ ਇਨੀ ਕੀ ਗਲ ਤਾਂ ਆਪਾਂ ਹਜਮ ਕਰ ਲੈਨੇ ਆ ਕਿ ਫਿਰ ਵੀ ਕੋਲ ਮਿਲਾ ਕੇ ਸਾਡੇ ਮਾਨਸਬ ਵਧੀਆ ਬੰਦੇ ਨੇ ਕਾਂਗਰਸ 'ਚ ਸਾਡੇ ਖੈਰਾ ਸਾਹਿਬ ਵਧੀਆ ਨੇ ਪਰ ਖੈਰਾ ਸਾਹਿਬ ਹੋਣੀ ਵੀ ਨਾ ਬਸ ਉਹ ਪਤਾ ਨਹੀਂ ਕੀ ਉਹਨਾਂ ਨੂੰ ਵੀ ਯਾਰ ਤੁਸੀਂ ਬੰਦੇ ਵਧੀਆ ਐ ਤੇ ਕੋਈ ਪਾਰਟੀ ਵੀ ਵਧੀਆ ਲੱਭ ਲੋ ਕਾਂਗਰਸ ਵਿੱਚ ਹੀ ਬਹਿਣਾ ਕੁੱਲ ਮਿਲਾ ਕੇ ਗੱਲ ਤਾਂ ਇੱਥੇ ਨਿਬੜਦੀ ਆ ਕਿ ਵੀ ਇਹਨਾਂ ਚਾਰ ਚਫੇਰੇ ਅਰਾਜਕਤਾ ਖੌਰੂ ਤੇ ਖੱਪਖਾਨਾ ਜਾਂ ਚੱਲਣ ਰਿਆ ਮੈਨੂੰ ਪਰਸਨਲੀ ਇੰਜ ਲੱਗਦਾ ਹੈ ਕਿ ਲੋਕਾਂ ਨੂੰ ਅਜੇ ਤੱਕ 75 ਸਾਲਾਂ ਚ ਇਸ ਮੁਲਕ ਦੇ ਵਿੱਚ ਰਹਿ ਕੇ ਕਦੇ ਮਹਿਸੂਸ ਨਹੀਂ ਹੋਇਆ ਹੋਣਾ ਕਿ ਆਜ਼ਾਦੀ ਹੁੰਦੀ ਕੀ ਹੈ ਕਿਉਂਕਿ ਕਿਸੇ ਵਿਚਾਰੇ ਨੇ ਆਜ਼ਾਦੀ ਦਾ ਅਹਿਸਾਸ ਹੀ ਨਹੀਂ ਹੋਇਆ ਕਿਸੇ ਨੇ ਆਜ਼ਾਦੀ ਨੂੰ ਮਹਿਸੂਸ ਹੀ ਨਹੀਂ ਕੀਤਾ ਮਹਿਸੂਸ ਕਾਦਣਾ ਕਰਨੀ ਹੈ ਉਹ ਕਿਹੜਾ گلاب ਦਾ ਫੁੱਲ ਆ ਵੀ ਤੋੜ ਕੇ ਸੁੰਘ ਲਾਂਗੇ ਇੱਥੇ ਤੇ ਕਿਹ ਚੀਜ਼ ਦੀ ਜਿਆਦੀ ਹੋ ਜਿੰਨਾ ਮਰਜ਼ੀ ਝੂਠ ਬੋਲੋ ਜਿੰਨਾ ਮਰਜ਼ੀ ਗੰਦ ਪਾ ਲਓ ਜਿੱਥੇ ਮਰਜ਼ੀ ਜਿਹੜੀ ਮਰਜ਼ੀ ਰੁਤ ਵਿੱਚ ਧੂਆਂ ਲਾ ਕੇ ਬਹਿ ਜਾਓ ਪ੍ਰਦੂਸ਼ਣ ਪੈਦਾ ਕਰ ਲਓ ਰੁੱਖ ਵੜ ਦਿਓ ਗਵਾਂਡੀਆਂ ਨੇ 2 ਕਰੋੜ ਦੀ ਕੁਠੀ ਪਾਈ ਹੋਵੇ ਤੁਸੀਂ 10 ਲੱਖ ਪਾ ਕੇ 12 ਛੱਤ ਕਿਉਂ ਦਾ ਅਗਲੇ ਮਹੀਨੇ ਮੂੰਹ ਮਾਈ ਢੱਕਦੇ ਹੋਵੇ ਤੁਸੀਂ ਇਹਨਾਂ ਇੱਕ ਹੋਰ ਨਵੀਂ ਚੀਜ਼ ਜਿਹੜੀ ਉਹ ਸਾਰਿਆਂ ਨੂੰ ਤੁਹਾਨੂੰ ਪਤਾ ਆਣਾ ਚਾਹ ਰ ਮੇਰੇ ਦਿਮਾਗ ਚ ਆ ਗਈ ਮੈਂ ਵੀ ਸਾਂਝੀ ਕਰਦਾ ਲੋਕਾਂ ਨੇ ਚੰਗਾ ਭਲਾ ਪੈਸਾ ਖਰਚ ਕੇ ਤੇ ਮਕਾਨ ਪਾਏ ਹੁੰਦੇ ਵਧੀਆ ਵਧੀਆ ਆਪਣੇ ਸੜਕ ਦੇ ਉੱਤੇ ਤੇ 25 ਕਿ ਸਾਲੀ ਸੜਕਾਂ 'ਲੇ ਆਣ ਕੇ ਸਿੱਧੀ 2 ਫੁੱਟ ਸੜਕ ਚੱਕ ਦਿੰਦੇ ਆ 20 ਸਾਲਾਂ ਚ 8 ਫੁੱਟ ਸੜਕ ਚੱਕ ਦੇਣੀ ਆ ਤੇ ਬੂਆ ਸਿੱਧਾ ਹੀ 4 ਫੁੱਟ ਥੱਲੇ ਡੂੰਗਾ ਹੈ ਕੋਈ ਕਾਨੂੰਨ ਕਾਨੂੰਨ ਦੀ ਨਹੀਂ ਗੱਲ ਹੈਗੀ ਸਵਾਲ ਤੇ ਇਹ ਆ ਕਿ ਰਾਜ ਕਿਦਾਂ ਕਰਨਾ ਕਿਸ ਨੂੰ ਪਤਾ ਹੀ ਨਹੀਂ ਪਤਾ ਕਦਾ ਹੋਣਾ ਰਾਜ ਕੀਤਾ ਹੋਵੇ ਕਿਸੇ ਨੇ ਤਾਂ ਪਤਾ ਹੋਵੇ ਲੁੱਟਣ ਦਾ ਹੀ ਪਤਾ ਗੋਰੀਆਂ ਨੂੰ ਕਿਉਂਕਿ ਲੁੱਟਿਆ ਹੀ ਆ ਨਾ ਤਜਰਬਾ ਹੀ ਲੁੱਟਣ ਦਾ ਤੇ ਹੋਰ ਕੀ ਜਿਹੜਾ ਤਜਰਬਾ ਉਹੀ ਦੇਣਾ ਚਲੋ ਅੱਜ ਫਿਰ ਇੰਨਾ ਹੀ ਬਹੁਤ ਆ ਮੈਂ ਆਪਣੇ ਸਾਰੇ ਸਰੂਤੇ ਸੱਜਣਾ ਵੀਰਾਂ ਭੈਣਾ ਭਰਾਵਾਂ ਕੋਲੋਂ ਮਾਫੀ ਵੀ ਚਾਹਾਂਗਾ ਜੇ ਕੋਈ ਗੱਲ ਮੇਰਾ ਵੱਧ ਘਟ ਗਈ ਹੋਵੇ ਮੈਂ ਸ਼ੁਰੂ ਵਿੱਚ ਹੀ ਕਹਤਾ ਹਾਂ ਵੀ ਵਿਸ਼ਾ-ਵਸ਼ਾ ਕੋਈ ਨਹੀਂ ਅੱਜ ਰੰਗ-ਬਰੰਗਾ ਜਾਇਏ ਪ੍ਰੋਗਰਾਮ ਆ ਕਿਉਂਕਿ ਇੱਕ ਵਿਸ਼ੇ ਤੇ ਟਿਣ ਕੇ ਕਈ ਵਾਰੀ ਬੋਲੀ ਜਾਈਏ ਤੇ ਸੁਣਨ ਵਾਲਾ ਬੋਰਝਾ ਹੋ ਜਾਂਦਾ ਮੈਂ ਚਲੋ ਥੋੜਾ ਅੱਜ ਕੀ ਕਹਿੰਦੇ ਦਿਨ ਮਕੀਨ ਜਿਆ ਕਰ ਦਨੇ ਆ ਮਿੱਠਾ ਖਾ ਕੇ ਬੰਦਾ ਅੱਕ ਜਾਂਦਾ ਕਈ ਵਾਰੀ ਠੀਕ ਹੈ ਜੀ ਜਿਉਂਦੇ ਵਸਦੇ ਰਹੋ ਮਹਾਰਾਜ ਤੁਹਾਨੂੰ ਤਰੱਕੀਆਂ ਬਖਸ਼ੇ ਤੰਦਰੁਸਤੀਆਂ ਦੇਵੇ ਤੁਹਾਡੇ ਬੱਚੇ ਤੁਹਾਡੇ ਭਾਈ ਕਹਨੇ ਚ ਰਹਿਣ ਤੁਹਾਨੂੰ ਤੰਗ ਘਟ ਕਰਨ ਤੁਹਾਡਾ ਖਰਚਾ ਘਟਾਉਣ ਹਰ ਗੱਲ ਤੇ ਹਾਂਜੀ ਪਾਪਾ ਹਾਂਜੀ ਪਾਪਾ ਹਾਂਜੀ ਮੰਮਾ ਹਾਂਜੀ ਮੰਮਾ ਜੀ ਇਦਾਂ ਹੀ ਕਰਨ ਬਸ ਆ ਛੋਟੀ ਜੀ ਬੇਨਤੀ ਆ ਲਾਈਕ ਵਾਲਾ ਬਟਨ ਵੀ ਦਬਦਿਓ ਸਬਸਕ੍ਰਾਈਬ ਆਪ ਵੀ ਕਰੋ ਤੇ ਦੂਸਰਿਆਂ ਨੂੰ ਵੀ ਪ੍ਰੇਰਨਾ ਦੇਣੀ ਜੀ ਗਾਹ ਸ਼ੇਅਰ ਕਰ ਦਿਓ ਫਿਰ ਮਿਲਦੇ ਆ ਜਦ ਵੀ ਗੁਰੂ ਮਹਾਰਾਜ ਨੇ ਮੌਕਾ ਦਿੱਤਾ ਸਬਬ ਬਣਿਆ ਕਿਸੇ ਨਵੇਂ ਵਿਸ਼ੇ ਤੇ ਨਵੇਂ ਵਿਚਾਰਾਂ ਦੇ ਨਾਲ ਤੁਹਾਡੇ ਸਾਹਮਣੇ ਫੇਰ ਪੇਸ਼ ਕਰੀ ਲੈ ਕੇ ਹਾਜ਼ਰ ਹੋਵਾਂਗੇ ਠੀਕ ਹੈ ਜੀ ਰੱਬ ਰੱਖਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ